ਮੇਰੇ ਭਾਈ ਨੇ ਮੈਨੂੰ ਫੋੜ ਕਰਿਆ ਕਹਿੰਦਾ ਆਪਾ ਬੱਪ ਕਿੰਨੇ ਸਾਰੇ ਕਿੰਨੇ ਸੀਗੇ 51500 ਹਜ਼ਾਰ ਰਿਆ ਯਾਰ ਇਹ ਤਸਵੀਰਾਂ ਸਮਰਾਲਾ ਦੀਆਂ ਨੇ ਜਿੱਥੇ ਨਹਿਰ ਦੇ ਵਿੱਚ ਬਲੈਰੋ ਪਿਕਅਪ ਜਾ ਡਿੱਗੀ ਦੋ ਬੱਚਿਆਂ ਸਮੇਤ ਚਾਰ ਦੀ ਮੌਤ ਹੋ ਗਈ ਹੈ ਇਹ ਪਰਿਵਾਰ ਬਾਬਾ ਵਡਪਾਲ ਸਿੰਘ ਦੇ ਡੇਰੇ ਤੇ ਮੱਥਾ ਟੇਕ ਕੇ ਵਾਪਸ ਪਰਤ ਰਹੇ ਸਨ ਪਰ ਇੱਕ ਮੋਟਰਸਾਈਕਲ ਰਾਹ ਦੇ ਵਿੱਚ ਆਇਆ ਜਿਸ ਨੂੰ ਬਚਾਉਣ ਦੀ ਕੋਸ਼ਿਸ਼ ਤੇ ਵਿੱਚ ਡਰਾਈਵਰ ਦਾ ਸੰਤੁਲਨ ਵਿਗੜਿਆ ਤੇ ਗੱਡੀ ਨਹਿਰ ਚ ਜਾ ਡਿੱਗੀ ਜਿਸ ਕਰਕੇ ਮੌਕੇ ਤੇ ਹੀ ਦੋ ਬੱਚਿਆਂ ਦੀ ਮੌਤ ਹੋ ਗਈ ਹੋਰ ਇਹ ਜੀ ਗੱਡੀ ਰਾਮ ਨੇ ਸਾਡੀ ਆ ਰਹੀ ਸੀ ਮੋਟਰਸਾਈਕਲ ਵਾਲਾ ਆਇਆ ਸਾਨੂੰ ਪਤਾ ਨਹੀਂ ਕਿਉਂ ਜਾਉਂਦੇ ਵਜਾਉਂਦੇ ਨੂੰ ਗੱਡੀ ਇੱਕ ਟਰੈਕ ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ ਸਵਾਰੀਆਂ ਹੈਗੀਆਂ 14-15 ਕਰੀਬ ਨੇ ਦੋ ਤਿੰਨ ਬੱਚੇ ਨਹੀਂ ਮੜ ਰਹੇ ਬੱਚੇ ਕੀ ਨਹਿਰ ਦੇ ਵਿੱਚ ਡੁੱਬ ਗਏ ਜੀ ਸ਼ਾਇਦ ਕਿੰਨੇ ਬੱਚੇ ਸੀ ਚਾਰ ਬੱਚੇ ਸੀਗੇ ਉਹਦੇ ਦੋ ਤਾਂ ਮਿਲ ਗਏ ਦੋ ਨੇ ਅੱਛਾ ਜੀ ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਅੱਛਾ ਜੀ ਡੇਰਾ ਸਾਹ ਤੋਂ ਆਏ ਬਾਬਾ ਬਾਬਾ ਸਰਪੁੱਤਾ ਦੇ ਆ ਰਹੇ ਜੀ ਸਾਡੇ 5:30 ਵਜੇ ਸਾਨੂੰ ਮੈਂ ਫੋਨ ਕਰਿਆ ਮਾ ਬੀਬੀ ਵੀ ਠੀਕ ਠਾਕ ਹੋ ਇਹਨੂੰ ਕਹਿੰਦੇ ਵੀ ਜੀ ਬਾਬਾ ਜੀ ਦੀ ਜੰਦ ਦੇ ਆ ਗਏ ਮਾ ਚਲ ਕੋਈ ਨਾ ਬੀਬੀ ਤੁਸੀਂ ਰਾਮਨਾਥ ਕੋਈ ਗੱਲ ਠੀਕ ਆ ਚੁੱਕ ਸਾਂ ਵੀ ਚੁੱਕ ਬੱਬਾ ਰਾਮਨਾ ਆਇਆ ਮੇਰੇ ਉਦੋਂ ਬਾਅਦ ਗੱਲ ਨਹੀਂ ਕੋਈ ਉਹ ਜੀ ਉਦੋਂ ਬਾਅਦ ਆਹੀ ਬੋਲੋ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ ਕਿਹਾ ਕੋ ਕਿੰਨੇ ਸਵਾਰੇ ਕਿੰਨੇ ਸੀਗੇ ਪਾ 15 ਸਵਾਰਿਆਂ ਦੇ ਕਰ ਸਰ ਕਿੰਨੀ ਡੈਥ ਹੋ ਗਈ ਜੀ 8000 ਦਾ ਪਾਦਾ ਬੰਦੇ ਸਰਲ ਦਾ ਤਾਂ ਕਿ ਦੋਈ ਭਾਈ ਆਏ ਆਉਣ ਕਿਹੜੇ ਪਿੰਡ ਤੋਂ ਆਏ ਗਏ ਨizampur ਮੇਰੇ ਤੋਂ ਆਏ